ਲੋਕ ਇਨਸਾਫ਼ ਮੰਚ ਵੱਲੋਂ ਅਠਾਈ ਸਤੰਬਰ ਨੂੰ ਫਿਲੌਰ ਵਿੱਚ ਲੋਕ ਮਸਲਿਆਂ ਤੇ ਵਿਸ਼ਾਲ ਮਹਾਂ ਪੰਚਾਇਤ ਕਰਨ ਦਾ ਐਲਾਨ। ਮਹਾਂ ਪੰਚਾਇਤ ਦੀ ਤਿਆਰੀ ਲਈ ਜਨਤਕ ਮੁਹਿੰਮ ਤਹਿਤ ਸੌ ਦਿਨਾਂ ਵਿੱਚ ਪੰਜਾਹ ਪਿੰਡ, ਪੰਜਾਹ ਮੀਟਿੰਗਾਂ ਕੀਤੀਆਂ ਜਾਣਗੀਆਂ, ਜਰਨੈਲ ਫਿਲੌਰ। ਅਠਾਈ ਸਤੰਬਰ ਨੂੰ ਫਿਲੌਰ ਵਿੱਚ ਹੋਵੇਗਾ ਇਤਿਹਾਸਕ ਇਕੱਠ, ਐਡਵੋਕੇਟ ਸੰਜੀਵ ਭੌਰਾ। ਫਿਲੌਰ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਜਨਰਲ ਬਾਡੀ ਦੀ ਮੀਟਿੰਗ ਪ੍ਰਧਾਨ ਜਰਨੈਲ ਫਿਲੌਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਤਹਿਸੀਲ ਫਿਲੌਰ ਦੇ ਲਗਭਗ ਪੰਜਾਹ ਪਿੰਡਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਇਸ ਮੌਕੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ ਅਠਾਈ ਸਤੰਬਰ ਨੂੰ ਫਿਲੌਰ ਵਿੱਚ ਲੋਕ ਮਸਲਿਆਂ ਦੀ ਵਿਸ਼ਾਲ ਮਹਾਂ ਪੰਚਾਇਤ ਕਰਨ ਦਾ ਐਲਾਨ ਸਰਬਸੰਮਤੀ ਨਾਲ ਕੀਤਾ ਗਿਆ। ਇਸ ਮੌਕੇ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਐਡਵੋਕੇਟ ਸੰਜੀਵ ਭੌਰਾ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ, ਜਸਵੰਤ ਬੋਧ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਹਰਮੇਸ਼ ਰਾਹੀ, ਕੁਲਦੀਪ ਲੰਬਰਦਾਰ ਆਦਿ ਆਗੂਆਂ ਨੇ ਕਿਹਾ ਕਿ ਮਹਾਂ ਪੰਚਾਇਤ ਦੀ ਤਿਆਰੀ ਲਈ ਜਨਸੰਪਰਕ ਮੁਹਿੰਮ ਤਹਿਤ ਸੌ ਦਿਨਾਂ ਵਿੱਚ ਪੰਜਾਹ ਪਿੰਡਾਂ ਵਿੱਚ ਪੰਜਾਹ ਮੀਟਿੰਗਾਂ ਕੀਤੀਆਂ ਜਾਣਗੀਆਂ। ਆਗੂਆਂ ਨੇ ਕਿਹਾ ਕਿ ਇਸ ਇਤਿਹਾਸਕ ਮਹਾਪੰਚਾਇਤ ਵਿੱਚ ਹਜ਼ਾਰਾਂ ਲੋਕ ਸ਼ਮੂਲੀਅਤ ਕਰਨਗੇ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਜਨਰਲ ਸਕੱਤਰ ਪਰਸ਼ੋਤਮ ਫਿਲੌਰ ਅਤੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਕੁਮਾਰ ਭੌਰਾ ਨੇ ਕਿਹਾ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਅਤੇ ਤੇਈ ਅਗਸਤ ਨੂੰ ਲੋਕ ਆਗੂ ਕਾਮਰੇਡ ਦੇਵ ਫਿਲੌਰ ਦੀ ਬਰਸੀ ਨੂੰ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਇਸ ਮੌਕੇ ਜਿਹਨਾਂ ਲੋਕ ਮਸਲਿਆਂ ਤੇ ਮਹਾਂ ਪੰਚਾਇਤ ਹੋ ਰਹੀ ਹੈ ਬਾਰੇ ਆਗੂਆਂ ਨੇ ਕਿਹਾ, ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਏ ਕੀਤੀ ਜਾਵੇ ਤੇ ਸਾਰਾ ਸਾਲ ਕੰਮ ਦੀ ਗਰੰਟੀ ਕੀਤੀ ਜਾਵੇ ਤੇ ਇਹ ਸਕੀਮ ਸ਼ਹਿਰਾਂ ਵਿੱਚ ਵੀ ਲਾਗੂ ਕੀਤੀ ਜਾਵੇ। ਈ ਵੀ ਐਮ ਬੰਦ ਕੀਤੀ ਜਾਵੇ, ਹਰ ਤਰ੍ਹਾਂ ਦੀ ਪੈਨਸ਼ਨ ਪੰਜ ਹਜ਼ਾਰ ਰੁਪਏ ਕੀਤੀ ਜਾਵੇ। ਮਿਡ ਡੇ ਮੀਲ, ਆਸ਼ਾ ਵਰਕਰਾਂ ਤੇ ਆਂਗਣਵਾੜੀ ਵਰਕਰਾਂ ਨੂੰ ਪੱਕਾ ਕੀਤਾ ਜਾਵੇ। ਲੋਕਾਂ ਤੇ ਪੁਲਿਸ ਜ਼ਬਰ ਬੰਦ ਕੀਤਾ ਜਾਵੇ ਤੇ ਝੂਠੇ ਕੇਸ ਰੱਦ ਕੀਤੇ ਜਾਣ। ਜਵਾਨੀ ਨੂੰ ਬਚਾਉਣ ਲਈ ਨਸ਼ਿਆਂ ਨੂੰ ਸੁਹਿਰਦਤਾ ਨਾਲ ਨੱਥ ਪਾਈ ਜਾਵੇ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣਾ ਬੰਦ ਕੀਤਾ ਜਾਵੇ, ਕਿਸਾਨ ਮਾਰੂ ਲੈਂਡ ਪੂਲਿੰਗ ਨੀਤੀ ਖਤਮ ਕੀਤੀ ਜਾਵੇ। ਹਰ ਤਰ੍ਹਾਂ ਦੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ, ਸਰਕਾਰੀ ਹਸਪਤਾਲਾਂ ਤੇ ਡਿਸਪੈਂਸਰੀਆਂ ਵਿੱਚ ਡਾਕਟਰਾਂ ਤੇ ਹੋਰ ਅਮਲੇ ਦੀ ਘਾਟ ਅਤੇ ਲੋੜੀਂਦੀਆਂ ਦਵਾਈਆਂ ਤੇ ਸਹੂਲਤਾਂ ਦੀ ਘਾਟ ਨੂੰ ਪੂਰਾ ਕੀਤਾ ਜਾਵੇ। ਪਿੰਡਾਂ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਖੇਡ ਸਟੇਡੀਅਮ ਬਣਾਏ ਜਾਣ। ਫਿਲੌਰ ਤੇ ਗੁਰਾਇਆ ਵਿੱਚ ਰੇਲਵੇ ਓਵਰ ਅੰਡਰ ਬ੍ਰਿਜ ਲੋਕਾਂ ਦੀ ਸਹਿਮਤੀ ਨਾਲ ਜਲਦ ਸ਼ੁਰੂ ਕੀਤੇ ਜਾਣ। ਫਿਲੌਰ ਤੇ ਗੁਰਾਇਆ ਵਿੱਚ ਬੱਸ ਅੱਡੇ ਬਣਾਏ ਜਾਣ। ਸਾਰੇ ਪਿੰਡਾਂ ਵਿੱਚ ਸਾਫ਼ ਪਾਣੀ ਲਈ ਆਰ ਓਜ਼ ਦਾ ਪ੍ਰਬੰਧ ਕੀਤਾ ਜਾਵੇ। ਸਾਰੇ ਪਿੰਡਾਂ ਵਿੱਚੋਂ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਗੰਦਾ ਪਾਣੀ ਦਰਿਆਵਾਂ ਵਿੱਚ ਪਾਉਣਾ ਬੰਦ ਕੀਤਾ ਜਾਵੇ। ਫਿਲੌਰ ਵਿੱਚ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਚੌਂਕ ਬਣਾਇਆ ਜਾਵੇ ਅਤੇ ਮਹਾਤਮਾ ਬੁੱਧ ਜੀ ਦੇ ਚੌਂਕ ਦੀ ਸਾਂਭ ਸੰਭਾਲ ਦਾ ਕੰਮ ਤੰਮਾ ਫੈਡਰੇਸ਼ਨ ਆਫ ਇੰਡੀਆ ਨੂੰ ਦਿੱਤਾ ਜਾਵੇ। ਫਿਲੌਰ ਦੇ ਨਵਾਂ ਸ਼ਹਿਰ ਚੌਂਕ ਤੋਂ ਲੁਧਿਆਣਾ ਜਾਣ ਸਮੇਂ ਬਣੇ ਖੂਨੀ ਕੱਟ ਦੇ ਮਸਲੇ ਦਾ ਹੱਲ ਕੀਤਾ ਜਾਵੇ ਆਦਿ ਲੋਕ ਮਸਲਿਆਂ ਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ। ਇਸ ਮੌਕੇ ਕਰਨੈਲ ਫਿਲੌਰ, ਐਡਵੋਕੇਟ ਸੁਰਜੀਤ ਖੇਤਾਨ, ਸੁਨੀਲ ਗੰਨਾ ਪਿੰਡ।
ਰਾਹੁਲ ਕੋਰੀ, ਸੰਦੀਪ ਗੰਨਾ ਪਿੰਡ, ਬਖਸ਼ੀ ਰਾਮ, ਸੋਮਨਾਥ ਸੇਖੂਪੁਰ, ਅਰਸ਼ਪ੍ਰੀਤ, ਸਤਪਾਲ ਸਾਪੁਰ, ਮੁਹੰਮਦ ਨਦੀਮ, ਰਿੰਕੂ ਸੰਤੋਖਪੁਰਾ, ਮਦਨ ਲਾਲ, ਰਾਮਪਾਲ, ਮਨਜੀਤ ਕੁਮਾਰ, ਸਚਿਨ ਕੁਮਾਰ, ਕੁਲਵਿੰਦਰ ਕੁਮਾਰ, ਰਮਨ ਪੁਲੇਵਾਲ, ਸੰਦੀਪ ਕੁਮਾਰ, ਰਾਜਿੰਦਰ ਕੁਮਾਰ ਰਾਜ, ਸਾਬ ਜਗਤਪੁਰ, ਗੋਬਿੰਦ ਰਾਮ, ਅਮਰਜੀਤ ਸੋਨੂ ਸਾਬਕਾ ਪੰਚ, ਮਨਪ੍ਰੀਤ ਕਮਲ, ਸੰਦੀਪ ਚੌਹਾਨ, ਸੁਰਿੰਦਰ ਮਲਾ, ਰਾਜ ਬੱਬਰ, ਸਤਪਾਲ ਸੰਧੂ, ਸੁਰਜੀਤ ਰਾਮ, ਆਕਾਸ਼ਦੀਪ ਜੱਸਲ, ਸੁਰੇਸ਼ ਕੁਮਾਰ, ਹੈਪੀ ਸੰਗੋਵਾਲ, ਰਾਹੁਲ ਕੋਰੀ, ਮੱਖਣ ਗੜਹਾ, ਸੌਰਵ ਮਹਿਮੀ, ਗੁਰਚਰਨ ਦਾਸ ਅਪਰਾ, ਸ਼੍ਰੀ ਰਾਮ ਅਪਰਾ, ਹਰਦੀਪ ਬੇਨੀ ਤੇਹੰਗ, ਰਿੱਕੀ ਮੀਆਂਵਾਲ, ਦੀਪਕ ਰਵਿਦਾਸਪੁਰੀ, ਬੂਟਾ ਰਾਮ ਮੁਠੱਡਾ, ਰਾਮਪਾਲ, ਕਰਮਜੀਤ ਸਿੰਘ ਮੋਗਾ, ਜਗਜੀਤ ਸਿੰਘ ਮੋਗਾ, ਗੁਰਜੀਤ ਸਿੰਘ ਮੋਗਾ, ਅਮਰਜੀਤ ਸਿੰਘ ਮੋਗਾ, ਲਖਵੀਰ ਸਿੰਘ ਸੇਲਕਿਆਨਾ, ਸ਼ਿਗਾ ਰਾਮ ਹਰਿਆਣਾ, ਸਰੂਪ ਕਲੇਰ, ਵਿਜੇ ਬੰਗਰ, ਅਰਵਿੰਦ ਕੁਮਾਰ, ਕੇਰ ਰਾਮ, ਹੰਸ ਕੌਰ, ਸੁਨੀਤਾ ਫਿਲੌਰ, ਸਰੋਜ ਰਾਣੀ, ਕਮਲਜੀਤ ਕੌਰ, ਮਮਤਾ ਰਾਣੀ, ਰੁਪਿੰਦਰ ਕੌਰ ਅਤੇ ਰਜਨੀ ਰਾਣੀ ਆਦਿ ਹਾਜ਼ਰ ਸਨ। ਫਿਲੌਰ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਅੱਜ ਬੜੇ ਮਾਣ ਨਾਲ ਇਹ ਗੱਲ ਤੁਹਾਡੇ ਨਾਲ ਸਾਂਝੇ ਕਰਦਿਆਂ ਬੜੀ ਆਪਣੀ ਸਾਰਿਆਂ ਦੀ ਤਾਕਤ ਦੀ ਗੱਲ ਕਰਕੇ ਗਏ ਆ। ਇਸ ਸਟੇਜ ਤੋਂ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਹੜੀ ਲੋਕ ਇਨਸਾਫ ਮੰਚ ਦੀ ਸਕੱਤਰੇਤ ਟੀਮ ਆ, ਕੋਰ ਕਮੇਟੀ ਆ, ਸਾਡੇ ਕੋਲੋਂ ਕਈ ਵਾਰ ਪ੍ਰੋਗਰਾਮ ਅਟੈਂਡ ਨਹੀਂ ਕਰ ਹੁੰਦੇ। ਲਗਾਤਾਰ ਪਿੰਡਾਂ ਦੇ ਵਿੱਚੋਂ, ਮੇਲਿਆਂ ਦੇ ਉੱਤੋਂ, ਜਿੱਥੇ ਕੋਈ ਜਾਗਰਤੀ ਸਮਾਗਮ ਆ, ਵੱਖ-ਵੱਖ ਤਰੀਕੇ ਦੇ ਵਿੱਚ ਪਿੰਡਾਂ ਦੇ ਵਿੱਚ ਅਗਰ ਕੋਈ ਵੀ ਐਕਟੀਵਿਟੀਜ਼ ਹੁੰਦੀ ਹੈ ਤਾਂ ਲੋਕ ਇਨਸਾਫ ਮੰਚ ਦੀ ਟੀਮ ਨੂੰ ਸੱਦਾ ਆਉਂਦਾ। ਕਈ ਵਾਰ ਅਸੀਂ ਅਸਮਰੱਥ ਹੋ ਜਾਂਦੇ ਆ ਪਹੁੰਚਣ ਤੋਂ, ਕਈ ਵਾਰ ਹੋਰ ਰੁਝੇਵਿਆਂ ਦੇ ਵਿੱਚ ਬਿਜ਼ੀ ਹੁੰਦੇ ਆ। ਇਸ ਕਰਕੇ ਹਰਮਨ ਪਿਆਰਤਾ ਜਿਹੜੀ ਲੋਕਾਂ ਦੇ ਵਿੱਚ ਆ, ਬਹੁਤ ਵੱਡੇ ਪੱਧਰ ਤੇ ਜਿਹੜੀ ਆ ਪਹੁੰਚ ਚੁੱਕੀ ਆ।
ਜਰਨੈਲ ਫਿਲੌਰ ਜੀ, ਸਮੁੱਚੀ ਟੀਮ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਆਖਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਮਾਸਟਰ ਕਰਨੈਲ ਜੀ ਉਹਨਾਂ ਨੇ, ਪਰਸ਼ੋਤਮ ਜੀ ਉਹਨਾਂ ਨੇ, ਸਾਡੇ ਮਾਸਟਰ ਹੰਸਰਾਜ ਜੀ ਉਹਨਾਂ ਨੇ ਕਾਫੀ ਵਿਸਤਾਰਪੂਰਵਕ ਜੋ ਸਾਡੀਆਂ ਪ੍ਰਾਪਤੀਆਂ ਰਹੀਆਂ ਜਾਂ ਜੋ ਸਾਡੀਆਂ ਐਕਟੀਵਿਟੀਜ਼ ਰਹੀਆਂ ਲੋਕ ਇਨਸਾਫ ਮੰਚ ਦੀਆਂ ਪਿਛਲੇ ਤਿੰਨ ਚਾਰ ਮਹੀਨੇ ਤੋਂ, ਉਹ ਸਾਰਿਆਂ ਦੇ ਉੱਤੇ ਡਿਟੇਲ ਦੇ ਉੱਤੇ ਇਹਨਾਂ ਨੇ ਚਰਚਾ ਕੀਤੀ ਔਰ ਤੁਸੀਂ ਇਸ ਗੱਲ ਨੂੰ ਸੁਣ ਕੇ ਮਾਣ ਵੀ ਮਹਿਸੂਸ ਕੀਤਾ ਕਿ ਜਿੰਨੇ ਵੀ ਮੁੱਦੇ ਲੋਕ ਇਨਸਾਫ ਮੰਚ ਨੇ ਉਠਾਏ, ਉਹਨਾਂ ਦੇ ਵਿੱਚ ਅਸੀਂ ਜੇਤੂ ਹੋ ਕੇ ਨਿਕਲੇ। ਮੈਂ ਦੱਸਣਾ ਚਾਹੁੰਦਾ ਕਿ ਕੋਈ ਵੀ ਜਿਹੜੀ ਜਥੇਬੰਦੀ ਆ, ਜੇ ਉਹਨੇ ਕਾਮਯਾਬ ਹੋਣਾ ਤਾਂ ਉਹਦੀ ਜਿਹੜੀ ਲੀਡਰਸ਼ਿਪ ਆ, ਉਹਦਾ ਕਿਰਦਾਰ।
ਜਾਗਰੂਕਤਾ ਦੇ ਨਾਲ, ਨੌਲੇਜ ਦੇ ਨਾਲ ਮਹਿਕਦੇ ਹੋਏ ਦਿਮਾਗ ਮੇਰੇ ਰੂਬਰੂ ਆ, ਸਾਹਮਣੇ ਬੈਠੇ ਆ ਤੇ ਜਿੰਨੇ ਵੀ ਚੜ੍ਹਦੀ ਕਲਾ ਵਾਲੀ ਸੋਚ ਵਾਲੇ ਸਰੀਰ ਬੈਠੇ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਕਿ ਛੋਟੇ ਛੋਟੀ ਮੂੰਹ ਤੇ ਵੱਡੀ ਗੱਲ, ਤੇ ਜਦੋਂ ਇੰਨੇ ਸਰੀਰਾਂ ਦੇ ਵਿੱਚ, ਇੰਨੇ ਵੱਡੇ ਇਕੱਠ ਵਿੱਚ ਕੋਈ ਵੱਡਾ ਮਾਣ ਮਿਲ ਜਾਂਦਾ ਤੇ ਐਂ ਲੱਗਦਾ ਕਿ ਵੀ ਉਹਦੇ ਕੋਈ ਸ਼ਬਦ ਨਹੀਂ ਰਹਿ ਜਾਂਦੇ, ਤੇ ਜਦੋਂ ਬੰਦਾ ਬਾਹਲਾ ਖੁਸ਼ ਹੋ ਜਾਂਦਾ ਵੀ ਮੇਰਾ ਹੁਣ ਜੀਵਨ ਸਫਲ ਹੋ ਗਿਆ। ਤੇ ਇਸ ਵਕਤ ਜਿਹੜੇ ਮੰਚ ਤੇ ਸੀਨੀਅਰ ਬੈਠੇ ਹੋਏ ਆ, ਜਿੰਨੀ ਸੀਨੀਅਰ ਬਾਡੀਜ਼ ਬੈਠੀ ਹੋਈ ਆ ਜਾਂ ਆਪਣੀ ਲੋਕ ਇਨਸਾਫ ਜੋ ਆਪਣੀ ਇਹ ਬਾਡੀ ਤਿਆਰ ਕਰ ਰਹੇ ਆ, ਇਹਦੇ ਅੰਗ ਮੈਨੂੰ ਲੱਗਦਾ ਕਿ ਸਾਰੀ ਤੁਸੀਂ ਸਾਰੇ ਪਰਸਨ ਬੈਠੇ ਹੋਏ, ਸਾਰੀ ਸੋਚ ਇਸ ਬਾਡੀ ਦੇ ਅੰਗ ਆ। ਤੇ ਬਹੁਤ ਬਹੁਤ ਸ਼ੁਕਰੀਆ। ਮੈਨੂੰ ਸ਼ੁਰੂ ਤੋਂ ਹੀ ਅੰਦਰੋਂ ਅੰਦਰ ਹੀ ਰਿਹਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਸਾਡੇ ਅੰਗੂਠੇ ਦੇ ਫਿੰਗਰ, ਸਾਡੀਆਂ ਅੱਖਾਂ ਦਾ ਸਕੈਨਰ ਕਿਸੇ ਨਾਲ ਮੈਚ ਨਹੀਂ ਕਰਦਾ ਹੈ। ਲੱਖਾਂ ਲੋਕ ਇਸ ਧਰਤੀ ਤੇ ਆਏ ਤੇ ਲੱਖਾਂ ਚੱਲ ਗਏ, ਪਰ ਅੰਗੂਠੇ ਦੇ ਫਿੰਗਰ ਹੋ ਗਏ ਤੇ ਸਾਡੀ ਅੱਖਾਂ ਦੀ ਜੋ ਸਕੈਨਰਸ ਆ ਉਹ ਮੈਚ ਨਹੀਂ ਕਰਦੇ।
ਸਤਿਕਾਰਯੋਗ ਜਿਹੜੇ ਸਾਥੀ ਹੈ ਅਲੱਗ-ਅਲੱਗ ਪਿੰਡਾਂ ਤੋਂ ਇਸ ਜਿਹੜੀ ਲੋਕ ਇਨਸਾਫ ਮੰਚ ਦੀ ਜਨਰਲ ਬਾਡੀ ਮੀਟਿੰਗ ਹੈ, ਉਹਦੇ ਵਿੱਚ ਸ਼ਾਮਲ ਹੋਏ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਤਹਿ ਦਿਲੋਂ ਜੀ ਆਇਆਂ ਕਹਿੰਦਾ, ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣਾ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਇਹ ਸਮਝਿਆ ਕਿ ਇਸ ਮੀਟਿੰਗ ਦਾ ਹਿੱਸਾ ਬਣੀਏ। ਅੱਜ ਲੋੜ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕੀ ਵਿਚਰ ਰਿਹਾ ਆ। ਮੁੱਦੇ ਬਹੁਤ ਹੈ। ਅਸੀਂ ਤਕਰੀਬਨ ਰੋਜ਼ ਹੀ ਕਿਸੇ ਨਾ ਕਿਸੇ ਮੁੱਦੇ ਦੇ ਨਾਲ ਜੁੜੇ ਰਹਿੰਦੇ ਹਾਂ। ਸਾਡੇ ਸਾਥੀਆਂ ਨੇ ਦੱਸਿਆ ਕਿ ਲੋਕ ਜਿਹੜੇ ਆ ਉਹ ਸਾਡੇ ਉੱਪਰ ਆਸਥਾ ਰੱਖਦੇ ਆ। ਥੋੜੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਪ੍ਰਾਪਤੀ ਹੈ, ਉਹ ਲੋਕ ਇਨਸਾਫ ਮੰਚ ਨੇ ਕੀਤੀ ਹੈ।
ਬਹੁਤ ਹੀ ਗਠਨ ਆ, ਉਹ ਜਿਹੜੇ ਨੀਤੀਆਂ ਨੂੰ ਲੈ ਕੇ ਕੀਤਾ ਗਿਆ ਸੀ, ਜਿਸ ਜਿਹੜੀਆਂ ਲੜਾਈਆਂ ਨੂੰ ਮੱਦੇਨਜ਼ਰ ਰੱਖ ਕੇ ਕੀਤਾ ਗਿਆ ਸੀ, ਔਰ ਉਸ ਲੜਾਈਆਂ ਜਦੋਂ ਲੜਦੇ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਸ ਤਰੀਕੇ ਦੇ ਨਾਲ ਲੋਕ ਇਨਸਾਫ ਮੰਚ ਨੂੰ ਪਿਆਰ ਮਿਲਦਾ, ਤਾਂ ਉਹ ਤੋਂ ਪਤਾ ਲੱਗਦਾ ਕਿ ਜਿਹੜਾ ਲੋਕ ਇਨਸਾਫ ਮੰਚ ਆਪਾਂ ਉਲੀਕਿਆ ਸੀ, ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਆ ਘਰ ਕਰ ਚੁੱਕਾ। ਔਰ ਸਾਥੀ ਹਨੀ ਫਿਲੌਰ, ਉਹ ਵੀ ਸਾਡੇ ਦਰਮਿਆਨ ਪਹੁੰਚੇ, ਉਹਨਾਂ ਨੂੰ ਵੀ ਕਹਿੰਦੇ ਕਿ ਪ੍ਰਧਾਨਗੀ ਮੰਡਲ ਦੇ ਵਿੱਚ ਆ ਕੇ ਸ਼ਾਮਲ ਹੋ ਜਾਓ। ਔਰ ਅੱਜ ਸਭ ਤੋਂ ਪਹਿਲਾਂ ਲੋਕ ਇਨਸਾਫ ਮੰਚ ਦੇ ਜਿਹੜੇ ਆਗੂ ਆ ਡਾਕਟਰ ਅਸ਼ੋਕ ਫਿਲੌਰ ਔਰ ਸਾਡੇ ਬਹੁਤ ਸਤਿਕਾਰਯੋਗ ਹਨੀ ਫਿਲੌਰ ਜੀ, ਦੋਵੇਂ ਜਿਹੜੇ ਆਗੂ ਆ, ਉਹਨਾਂ ਦਾ ਅੱਜ ਜਨਮ ਦਿਹਾੜਾ। ਅਸੀਂ ਉਹਨਾਂ ਨੂੰ ਅੱਜ ਦੇ ਦਿਨ ਦੇ ਉੱਪਰ ਲੋਕ ਇਨਸਾਫ ਮੰਚ ਵੱਲੋਂ, ਸਾਰੇ ਮੰਚ ਵੱਲੋਂ ਜਿਹੜੀ ਵਧਾਈ ਦਿੰਦੇ ਆ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕਰਨੈਲ ਫਿਲੌਰ ਜੀ, ਉਹ ਜਿਹੜੇ ਤੁਹਾਡੇ ਨਾਲ ਕੁਝ ਸਵਾਗਤੀ ਸ਼ਬਦ, ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾਉਣਗੇ। ਉਹਦੇ ਨਾਲ ਨਾਲ ਏਜੰਡੇ ਤੁਹਾਡੇ ਜਿਹੜੇ ਅੱਜ ਦੀ ਮੀਟਿੰਗ ਦੇ ਜਿਹੜੇ ਏਜੰਡੇ ਹੋਣਗੇ, ਉਹ ਤੁਹਾਡੇ ਅੱਗੇ ਪੇਸ਼ ਕਰਨਗੇ ਮਾਸਟਰ ਕਰਨੈਲ ਫਿਲੌਰ ਜੀ।
ਤਹਿਸੀਲ ਦੀ ਜਨਰਲ ਬਾਡੀ ਮੀਟਿੰਗ ਆਪਾਂ ਲਗਾ ਰਹੇ ਹਾਂ। ਸਾਥੀ ਪੁਰਸ਼ੋਤਮ ਜੀ ਨੇ ਦੱਸ ਦਿੱਤਾ ਕਿ ਜਿਹੜੇ ਉਦੇਸ਼ਾਂ ਨੂੰ ਮੁੱਖ ਰੱਖ ਕੇ ਆਪਾਂ ਲੋਕ ਇਨਸਾਫ ਮੰਚ ਬਣਾਇਆ, ਔਰ ਸਿਰਫ ਤਿੰਨ ਮਹੀਨੇ ਦਾ ਸਮਾਂ, ਔਰ ਐਡੀਆਂ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਵੀ ਤੇ ਜਿੱਤੀਆਂ। ਇਸ ਕਰਕੇ ਤੁਹਾਨੂੰ ਵਧਾਈ ਆ। ਆਪਾਂ ਅੱਜ ਉਹਦੀ ਪੜਚੋਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ, ਔਰ ਮੈਂ ਸਾਰਿਆਂ ਨੂੰ ਪਹਿਲਾਂ ਜੀ ਆਇਆਂ ਆਖਦਾ, ਔਰ ਆਉਣ ਵਾਲੇ ਸਮੇਂ ਦੇ ਜਿਹੜੇ ਕੰਮ ਆ, ਕਿਉਂਕਿ ਜਦੋਂ ਅਸੀਂ ਵਿਚਰਦੇ ਹਾਂ ਸਮਾਜ ਦੇ ਵਿੱਚ, ਲੋਕ ਇਨਸਾਫ ਮੰਚ ਦਾ ਇੱਕ ਬਹੁਤ ਵੱਡਾ ਨਾਮ ਲੋਕਾਂ ਵਿੱਚ ਬਣ ਗਿਆ। ਉਹ ਆਸ ਰੱਖਦੇ ਆ ਤੁਹਾਡੇ ਕੋਲੋਂ, ਕੋਈ ਵੀ ਕੰਮ ਹੋਵੇ, ਔਰ ਉਹ ਸੋਚਦੇ ਆ ਵੀ ਇਹਨਾਂ ਦੀ ਇਨਵੋਲਵਮੈਂਟ ਇਹਦੇ ਵਿੱਚ ਹੋਣੀ ਚਾਹੀਦੀ ਆ। ਜੇ ਕਿਤੇ ਧੱਕਾ ਹੁੰਦਾ ਹੋਵੇ ਤੇ ਉਹ ਲੋਕ ਇਨਸਾਫ ਮੰਚ ਤੋਂ ਹੀ ਆਸ ਰੱਖਦੇ।
ਅੱਜ ਜਿਹੜੀ ਮੀਟਿੰਗ ਆਪਾਂ ਕਰਨ ਜਾ ਰਹੇ ਹਾਂ, ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਜਨਰਲ ਬੋਡੀ ਆ। ਇਹਦੇ ਵਿੱਚ ਸਿਰਫ ਤੇ ਸਿਰਫ ਜਿਹੜੀ ਪਿੰਡਾਂ ਦੀ ਕਰੀਮ ਆ, ਉਹੀ ਇੱਥੇ ਮੌਜੂਦ ਆ। ਅੱਜ ਆਪਾਂ ਜਿਹੜੇ ਫੈਸਲੇ ਕੀਤੇ ਆ, ਸਾਥੀਆਂ ਨੇ ਤੁਹਾਡੇ ਨਾਲ ਸਾਂਝੇ ਕਰ ਲਏ। ਇਹ ਜਿਹੜਾ ਲੋਕ ਇਨਸਾਫ਼ ਮੰਚ ਆ, ਇਹ ਬਣਿਆ ਹੀ ਸੰਘਰਸ਼ਾਂ ਚੋਂ ਆ। ਜਦੋਂ ਕਿਸੇ ਨਾਲ ਧੱਕਾ ਹੁੰਦਾ ਹੋਵੇ, ਫਿਰ ਕੋਈ ਪਾਰਟੀ ਬੋਲੇ ਨਾ, ਕੋਈ ਰਾਜ ਕਰਦੀ ਪਾਰਟੀ ਬੋਲੇ ਨਾ, ਜਿਹੜੀਆਂ ਪਾਰਟੀਆਂ ਦੇ ਵਿੱਚ ਲੋਕ ਰਹਿੰਦੇ ਹੋਣ ਉਹਨਾਂ ਦੇ ਪਰਚੇ ਹੋ ਜਾਣ, ਉੱਥੇ ਉਹਨਾਂ ਦੀ ਪਾਰਟੀ ਵੀ ਨਾ ਬੋਲੇ। ਫਿਰ ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ ਹਮੇਸ਼ਾ ਹੀ ਬੋਲਣਾ ਪੈਂਦਾ। ਫਿਰ ਉਹ ਫੈਸਲਾ ਕੀਤਾ, ਆਓ ਆਪਾਂ ਇਸ ਧੱਕੇ ਦੇ ਖਿਲਾਫ ਲੜੀਏ। ਜਦੋਂ ਝੂਠੇ ਪਰਚੇ ਦਰਜ ਕੀਤੇ ਜਾਣ, ਕੋਈ ਵੀ ਬੋਲੇ ਨਾ, ਸਹਿਮ ਕੇ ਬਹਿ ਜਾਣ, ਫਿਰ ਕੋਈ ਜਾਗਦੇ ਜ਼ਮੀਰ ਵਾਲੇ ਲੋਕ ਹੀ ਲੜਦੇ ਆ। ਫਿਰ ਫੈਸਲਾ ਕੀਤਾ, ਭੋਲਾ ਸਾਹਿਬ ਉਹਨਾਂ ਨਾਲ ਜਸਵੰਤ ਹੁਣੀ ਬੈਠੇ ਆ, ਹੋਰ ਸਾਥੀ ਬੈਠੇ ਆ, ਕਰਨੈਲ ਹੁਣੀ ਬੈਠੇ ਆ। ਜਦੋਂ ਫੈਸਲਾ ਕੀਤਾ ਤੇ ਜਦੋਂ ਐਲਾਨ ਕੀਤਾ ਸੰਘਰਸ਼ ਦਾ, ਵਿੱਚੇ ਸਰਕਾਰਾਂ ਨੂੰ ਤੇ ਵਿੱਚੇ ਪ੍ਰਸ਼ਾਸਨ ਨੂੰ ਵਕਤ ਪੈ ਗਿਆ ਸੀ। ਇਸ ਕਰਕੇ ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਸਾਡੀ ਬਾਂਹ ਨਹੀਂ ਕਿਸੇ ਨੇ ਫੜਨੀ। ਜਦੋਂ ਵੀ ਕਿਤੇ ਸਾਡੇ ਨਾਲ ਧੱਕਾ ਹੋਣਾ, ਸਾਡੀ ਬਾਂਹ ਨਹੀਂ ਫੜਨੀ, ਸਾਡੀ ਬਾਂਹ ਤਾਂ ਲੋਕ ਇਨਸਾਫ਼ ਮੰਚ ਨੇ ਫੜਨੀ ਆ। ਜਿਹੜੇ ਲੋਕ ਡਰਦੇ ਨਾ ਹੋਣ, ਪਰਚਿਆਂ ਤੋਂ ਨਾ ਡਰਦੇ ਹੋਣ, ਆਪਣੀ ਮੌਤ ਤੋਂ ਨਾ ਡਰਦੇ ਹੋਣ, ਉਹਨਾਂ ਲੋਕਾਂ ਨੇ ਤੁਹਾਡੀ ਬਾਂਹ ਫੜਨੀ ਆ। ਉਹਨਾਂ ਲੋਕਾਂ ਨੇ ਤੁਹਾਡੀ ਬਾਂਹ ਨਹੀਂ ਫੜਨੀ ਜਿਨ੍ਹਾਂ ਨੇ ਤੁਹਾਡੇ ਕੋਲ ਰਿਸ਼ਵਤਾਂ ਲੈਣੀਆਂ ਹੋਣ, ਤੁਹਾਡੇ ਕੋਲ ਵੋਟਾਂ ਲੈਣੀਆਂ ਹੋਣ, ਤੁਹਾਡੇ ਕੋਲ ਉਹਨਾਂ ਨੇ ਪੰਜਾਂ ਸਾਲਾਂ ਬਾਅਦ ਆਉਣਾ ਹੋਵੇ, ਉਹਨੇ ਤੁਹਾਡੀ ਬਾਂਹ ਨਹੀਂ ਫੜਨੀ। ਅੱਜ ਮੈਂ ਤਾਂ ਕਹਿ ਰਿਹਾ, ਮੈਨੂੰ ਬੜਾ ਫਖਰ ਹੋ ਰਿਹਾ, ਜਦੋਂ ਲੜਾਈ ਲੜੀ ਸੀ ਤੇ ਫਿਰ ਜਿੱਤੀ ਗਈ ਸੀ, ਉਸ ਤੋਂ ਬਾਅਦ ਕਈ ਲੜਾਈਆਂ ਲੜੀਆਂ। ਅੱਜ ਲਗਭਗ ਤਹਿਸੀਲ ਦੇ ਵਿੱਚ ਇੱਕ ਲੋਕ ਇਨਸਾਫ਼ ਮੰਚ ਦਾ ਨਾਂ ਹੋਇਆ। ਨਾਂ ਇਸ ਕਰਕੇ ਹੋਇਆ ਵੀ ਜਿਹੜੇ ਸਾਫ਼ ਸੁਥਰੇ ਸੱਚੀ ਇਨਸਾਫ ਦੀ ਗੱਲ ਕਰਦੇ ਆ ਲੋਕ, ਉਹਨਾਂ ਨੂੰ ਅੱਜ ਪਿੰਡਾਂ ਦੇ ਵਿੱਚ ਮੇਲਿਆਂ ਤੇ ਸੱਦਣ ਲੱਗ ਪਏ ਲੋਕ। ਬੜੇ ਫਖਰ ਦੀ ਗੱਲ ਆ।
ਕੋਈ ਸਾਨੂੰ ਬੁਲਾਵੇ ਨਾ। ਅੱਜ ਲੋਕ ਇਨਸਾਫ਼ ਮੰਚ ਨੂੰ ਜਿੱਥੇ ਵੀ ਕੋਈ ਮੇਲਾ ਹੁੰਦਾ, ਉੱਥੇ ਲੋਕ ਸੱਦ ਕੇ ਸਨਮਾਨ ਕਰਦੇ ਆ ਵੀ ਤੁਸੀਂ ਕੰਮ ਬਹੁਤ ਵਧੀਆ ਕਰ ਰਹੇ ਆ, ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਦੇ ਆ, ਤੁਸੀਂ ਮੁੱਦੇ ਲੈ ਕੇ ਤੁਰਦੇ ਆ, ਤੁਸੀਂ ਗਰੀਬਾਂ ਦੇ ਨਾਲ ਖੜਦੇ ਆ, ਧੱਕੇਸ਼ਾਹੀਆਂ ਦੇ ਨਾਲ ਖੜਦੇ ਆ। ਤੇ ਇਸ ਕਰਕੇ ਲੋਕ ਇਨਸਾਫ਼ ਮੰਚ ਦਾ ਜਿਹੜਾ ਨਾਂ ਆ, ਉਹ ਤੁਹਾਡੇ ਕਰਕੇ ਉੱਚਾ ਹੋਇਆ। ਤੁਸੀਂ ਜਦੋਂ ਵੀ ਕੋਈ ਸੁਨੇਹਾ ਦਿੰਦੇ ਆ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਉਹਦੇ ਵਿੱਚ ਸ਼ਾਮਲ ਹੁੰਦੇ ਆ। ਮੈਂ ਆਸ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਾਂ ਪ੍ਰੋਗਰਾਮ ਬੈਠ ਕੇ ਚੱਲੇ ਆ, ਉਹ ਬੜਾ ਵੱਡਾ ਪ੍ਰੋਗਰਾਮ ਆ, ਉਹਦੇ ਵਿੱਚ ਵੱਡੇ ਖਰਚੇ ਹੋਣੇ ਆ, ਵੱਡੀਆਂ ਮੀਟਿੰਗਾਂ ਕਰਨੀਆਂ ਪੈਣੀਆਂ, ਪਿੰਡ ਪਿੰਡ ਜਾਣਾ ਪੈਣਾ, ਪਿੰਡਾਂ ਦੇ ਵਿੱਚ ਯੂਨਿਟ ਬਣਾਉਣੇ ਪੈਣੇ ਆ। ਸਾਨੂੰ ਹਰੇਕ ਪਿੰਡ ਦੇ ਵਿੱਚ ਘਰ ਘਰ ਜਾ ਕੇ ਆਪਣੇ ਲੋਕ ਇਨਸਾਫ਼ ਮੰਚ ਦੇ ਮੈਂਬਰ ਬਣਾਉਣੇ ਆ, ਅਸੀਂ ਲੀਡਰ ਬਣਾਉਣੇ ਆ।
ਲੋਕ ਇਨਸਾਫ਼ ਮੰਚ ਦੀ ਜਿਹੜੀ ਤਹਿਸੀਲ ਕਮੇਟੀ ਆ, ਉਹ ਤਹਿਸੀਲ ਦੀ ਜਿਹੜੀ ਜਨਰਲ ਬੋਡੀ ਮੀਟਿੰਗ ਜਿਹੜੀ ਅੱਜ ਕੀਤੀ ਗਈ ਆ। ਮੀਟਿੰਗ ਦੇ ਵਿੱਚ ਜਿਹੜੇ ਸਾਡੇ ਮੁੱਖ ਮੁੱਦੇ ਸੀ ਕਿ ਜਿਹੜਾ ਅਠਾਈ ਸਤੰਬਰ ਦਾ ਦਿਨ ਆ, ਸ਼ਹੀਦ ਭਗਤ ਸਿੰਘ ਹੋਣਾ ਦਾ ਜਿਹੜਾ ਜਨਮ ਦਿਹਾੜਾ ਹੁੰਦਾ, ਔਰ ਸ਼ਹੀਦ ਭਗਤ ਸਿੰਘ ਹੋਰੀ ਜਿਹੜੇ ਸਮਾਜ ਦੀ ਕਲਪਨਾ ਕਰਕੇ ਗਏ ਆ, ਉਹਨਾਂ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੇ ਵਾਸਤੇ, ਔਰ ਹੋਰ ਸਾਡੇ ਸ- ਜਿਹੜੇ ਜਿੰਨੇ ਵੀ ਸਮਾਜਿਕ ਮੁੱਦੇ ਆ, ਜਿੰਨੇ ਵੀ ਸਾਡੇ ਦੇਸ਼ ਦੇ, ਸ਼ਹਿਰ ਦੇ ਹੋਰ ਜਿੰਨੇ ਮੁੱਦੇ ਆ, ਚਾਹੇ ਉਹ ਰੁਜ਼ਗਾਰ ਦਾ ਮੁੱਦਾ ਹੋਵੇ, ਪੜ੍ਹਾਈ ਦਾ ਮੁੱਦਾ ਹੋਵੇ, ਸਿਹਤ ਸਹੂਲਤਾਂ ਦਾ ਮੁੱਦਾ ਹੋਵੇ ਜਾਂ ਲੋਕਲ ਮੁੱਦੇ ਜਿੰਨੇ ਵੀ ਹੈਗੇ ਆ, ਉਹਦੇ ਵਿੱਚ ਅਸੀਂ ਅਹ, ਅਹ, ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਪਰ ਸ਼ਹਿਰ ਦੇ ਵਿੱਚ ਇੱਕ ਚੌਂਕ ਦੀ ਮੰਗ ਕਰਦੇ ਆ। ਪਿੰਡਾਂ ਦੇ ਵਿੱਚ ਜਿਹੜੇ ਆ ਪਾਣੀਆਂ ਦੇ ਛੱਪੜ ਆ, ਪਾਣੀਆਂ ਦੇ ਨਿਕਾਸੀ ਦੇ ਵਾਸਤੇ ਪ੍ਰਬੰਧ ਕੀਤੇ ਜਾਣੇ ਚਾਹੀਦੇ। ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਜਿਹੜੇ ਆ ਮ, ਪਲਾਟ ਮਿਲਣੇ ਚਾਹੀਦੇ ਆ। ਉਹਨਾਂ ਦੇ ਜਿਹੜਾ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ, ਉਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ, ਉਹਨਾਂ ਨੂੰ ਲਗਾਤਾਰ ਪੂਰਾ ਸਾਲ ਕੰਮ ਮਿਲਣਾ ਚਾਹੀਦਾ। ਔਰ ਇਹਦੇ ਇਸ ਤਰੀਕੇ ਦੇ ਨਾਲ ਹੋਰ ਵੀ ਬਹੁਤ ਮੁੱਦੇ ਆ, ਜਿਹੜੇ ਮੁੱਦਿਆਂ ਦੇ ਉੱਪਰ ਅੱਜ ਜਿਹੜੀ ਆ ਜਨਰਲ ਬਾਡੀ ਮੀਟਿੰਗ ਕੀਤੀ ਗਈ। ਆਉਣ ਵਾਲੇ ਸਮੇਂ ਦੇ ਵਿੱਚ ਅਠਾਈ ਸਤੰਬਰ ਦਾ ਜਿਹੜਾ ਦਿਨ ਆ, ਉਸ ਦਿਨ ਫਿਲੌਰ ਦੇ ਅੰਦਰ ਇੱਕ ਬਹੁਤ ਵੱਡੀ ਜਿਹੜੀ ਮਹਾਂ ਪੰਚਾਇਤ ਕੀਤੀ ਜਾ ਰਹੀ ਆ। ਉਹਦੇ ਵਿੱਚ ਜਿਹੜਾ ਸਾਰੇ ਤਹਿਸੀਲ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਲੋਕ ਆ, ਉਹਦੇ ਵਿੱਚ ਸ਼ਾਮਲ ਹੋਣਗੇ।
ਵਿੱਚ ਡਾਕਟਰ ਅੰਬੇਦਕਰ ਬੁੱਧਾ ਲਰਨਿੰਗ ਸੈਂਟਰ ਦੇ ਵਿੱਚ ਜਿਹੜੀ ਆ ਉਹ ਮੀਟਿੰਗ ਕੀਤੀ ਗਈ ਹੈ ਜਨਰਲ ਬਾਡੀ ਲੋਕ ਇਨਸਾਫ਼ ਮੰਚ ਵੱਲੋਂ। ਉਹਦੇ ਵਿੱਚ ਵੱਖ-ਵੱਖ ਜਿਹੜੇ ਮਤੇ ਆ, ਉਹ ਪੇਸ਼ ਕੀਤੇ ਗਏ। ਉਹਦੇ ਵਿੱਚ ਅਠਾਈ ਦਸੰਬਰ ਨੂੰ ਜਿਹੜਾ ਅਠਾਈ ਦਸੰਬਰ ਨੂੰ ਸਤੰਬਰ ਨੂੰ ਜਿਹੜਾ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਆ, ਉਸ ਦਿਨ ਦੇ ਉੱਤੇ ਬੜਾ ਵੱਡਾ ਜਿਹੜਾ ਇਕੱਠ ਲੋਕ ਪੰਚਾਇਤ ਕਰਨ ਜਾ ਰਹੇ ਆ, ਉਹਦੇ ਸਬੰਧ ਦੇ ਵਿੱਚ ਜਿਹੜੀ ਅੱਜ ਜਨਰਲ ਬਾਡੀ ਮੀਟਿੰਗ ਕੀਤੀ ਗਈ, ਵੱਖ ਵੱਖ ਜਿਹੜੇ ਫੈਸਲੇ ਹੋਰ ਵੀ ਲਏ ਗਏ ਆ। ਅੱਜ ਅਸੀਂ ਇਹ ਫੈਸਲਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੜਾਈਆਂ ਆ, ਹੋਰ ਵੀ ਤਿੱਖੀਆਂ ਕੀ- ਕੀਤੀਆਂ ਜਾਣਗੀਆਂ, ਜਿਵੇਂ ਪੁਲਿਸ ਜ਼ਬਰ ਆ, ਭ੍ਰਿਸ਼ਟਾਚਾਰ ਦਾ ਮੁੱਦਾ ਆ, ਝੂਠੇ ਪਰਚਿਆਂ ਦਾ ਮਸਲਾ ਆ। ਇਸ ਕਰਕੇ ਅੱਜ ਜਿਹੜੀ ਇਹ ਅਹ, ਜਿਹੜੀ ਜਨਰਲ ਬਾਡੀ ਮੀਟਿੰਗ ਕੀਤੀ ਗਈ ਆ, ਇਹ ਜਿਹੜਾ ਅੱਜ ਦਾ ਜਿਹੜਾ ਏਜੰਡਾ ਸੀ। ਅਹ ਲੋਕ ਇਨਸਾਫ ਮੰਚ ਆ, ਇਹ ਪਾਰਟੀਆਂ ਤੋਂ ਉੱਪਰ ਉੱਠ ਕੇ ਜ਼ਬਰ ਦੇ ਖਿਲਾਫ ਜਿਹੜਾ ਬਣਿਆ ਆ, ਇਹਨੂੰ ਵੱਧ ਤੋਂ ਵੱਧ ਜਿਹੜਾ ਆ ਸਹਿਯੋਗ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹ ਮੰਚ ਹੋਰ ਵੱਡਾ ਹੋਵੇ, ਇਹਨੂੰ ਲੋਕਾਂ ਦੇ ਵਿੱਚ ਜਿਹੜਾ ਹੁਣ ਵੀ ਹਰਮਨ ਪਿਆਰਾ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਇਹਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।